ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਭਰਥਰੀ ਜੋਗੀ, ਜਿਸ ਦੇ ਪਹਿਲਾਂ ਵੀ ਗੁਰੂ ਜੀ ਨਾਲ ਵਿਚਾਰ ਹੋ ਚੁੱਕੇ ਸਨ, ਉਸ ਨੇ ਗੁਰੂ ਜੀ ਨੂੰ ਕਿਹਾ ਕਿ ਕੰਨ ਵਿੱਚ ਛੇਕ ਕਰਵਾ ਕੇ ਮੁੰਦਰਾਂ ਪਾ ਲਓ, ਗੋਦੜੀ ਸਰੀਰ ਤੇ ਪਹਿਨ ਲਓ, ਗੋਰਖ ਦੀ ਆਗਿਆ ਨੂੰ ਕਦੇ ਮੋੜੋ ਨਾ, ਤਾਂ ਹੀ ਜੋਗ ਦੀ ਜੁਗਤ ਤੋਂ ਜਾਣ ਸਕਦੇ ਹੋ। ਇਸ ਤਰ੍ਹਾਂ ਜੋਗ ਕਮਾਓ ਤਾਂ ਕਿ ਤੁਹਾਡੇ ਅਨਹਦ ਨਾਦ ਪ੍ਰਗਟ ਹੋ ਜਾਣ। ਗੁਰੂ ਜੀ ਨੇ ਕਿਹਾ, ਗੁਰੂ ਦਾ ਸ਼ਬਦ ਹਿਰਦੇ ਵਿੱਚ ਟਿਕਾਇਆ ਹੈ, ਇਹੀ ਸਾਡੀ ਮੁੰਦਰਾ ਹੈ। ਮੈਂ ਖਿਮਾ ਦੀ ਗੋਦੜੀ ਸਰੀਰ ਤੇ ਪਹਿਨ ਰੱਖੀ ਹੈ। ਜੋ ਵੀ ਪਰਮੇਸ਼ਰ ਕਰਦਾ ਹੈ, ਉਸ ਨੂੰ ਸਦਾ ਖਿੜੇ ਮੱਥੇ ਸਵੀਕਾਰ ਕਰਦਾ ਹਾਂ। ਇਸ ਤਰ੍ਹਾਂ ਮੇਰਾ ਮਨ ਡੋਲਦਾ ਨਹੀਂ ਹੈ। ਜਿਸ ਦਾ ਧਿਆਨ ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਗਿਆ ਹੈ, ਉਹ ਹੀ ਅਸਲ ਵਿੱਚ ਜੋਗੀ ਹੈ। ਉਹ ਸਦਾ ਸਮਾਧੀ ਵਿੱਚ ਰਹਿੰਦਾ ਹੈ। ਜਿਸ ਨੇ ਪਰਮਾਤਮਾ ਦਾ ਆਤਮਿਕ ਜੀਵਨ ਬਣਾਉਣ ਵਾਲਾ ਨਾਮ ਹਿਰਦੇ ਵਿੱਚ ਵਸਾ ਲਿਆ ਹੈ, ਉਸ ਦੇ ਆਤਮਿਕ ਆਨੰਦ ਰੂਪੀ ਅਨਾਹਦ ਨਾਦ ਵੱਜ ਪੈਂਦੇ ਹਨ। ਭਰਥਰੀ ਜੋਗੀ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਜੋਗ ਆਸਣ ਲਾ ਕੇ ਬੈਠ ਜਾਓ, ਵਾਦ ਵਿਵਾਦ ਛੱਡ ਦਿਓ, ਮੁਖ ਨਾਲ ਸਿੰਗੀ ਵਜਾ ਕੇ ਅਨਾਹਦ ਧੁਨ ਸੁਣ ਲਓ। ਗੁਰੂ ਜੀ ਨੇ ਕਿਹਾ ਕਿ ਮੈਂ ਮਨ ਦੇ ਫੁਰਨੇ ਤਿਆਗ ਕੇ, ਦੁਨੀਆ ਵੱਲੋਂ ਧਿਆਨ ਹਟਾ ਕੇ ਪਰਮੇਸ਼ਰ ਦੇ ਦੇਸ਼ ਵਿੱਚ ਆਸਣ ਲਾ ਕੇ ਬੈਠਦਾ ਹਾਂ। ਮੇਰੇ ਹਿਰਦੇ ਵਿੱਚ ਗੁਰੂ ਜੀ ਦੇ ਸ਼ਬਦ ਦਾ ਵਾਸਾ ਹੈ, ਉਹੀ ਮੇਰੇ ਅੰਦਰ ਸਿੰਗੀ ਦੀ ਸੁਰ ਹੈ। ਦਿਨ ਰਾਤ ਹਿਰਦੇ ਵਿੱਚ ਗੁਰ ਸ਼ਬਦ ਦਾ ਨਾਦ ਵੱਜਦਾ ਰਹਿੰਦਾ ਹੈ। ਭਰਥਰੀ ਨੇ ਕਿਹਾ, ਤੁਹਾਡੇ ਇੱਕ ਹੱਥ ਵਿੱਚ ਪਾਤਰ ਅਤੇ ਦੂਜੇ ਹੱਥ ਵਿੱਚ ਡੰਡਾ ਫੜਾਵਾਂਗੇ, ਤੁਸੀਂ ਸਾਡੇ ਪੰਥ ਵਿੱਚ ਆ ਕੇ ਤਨ ਤੇ ਭਭੂਤ ਮਲ ਲਓ। ਗੁਰੂ ਜੀ ਨੇ ਭਰਥਰੀ ਨੂੰ ਉੱਤਰ ਦਿੱਤਾ ਕਿ ਜੋਗੀ ਖੱਪਰ ਲੈ ਕੇ ਘਰ ਘਰ ਮੰਗਦੇ ਹਨ, ਮੈਂ ਪਰਮੇਸ਼ਰ ਦੇ ਦਰ ਤੇ ਉਹਨਾਂ ਦੇ ਗੁਣਾਂ ਦਾ ਗਿਆਨ ਮੰਗਦਾ ਹਾਂ। ਇਹ ਮੇਰਾ ਖੱਪਰ ਹੈ। ਪਰਮਾਤਮਾ ਨਾਲ ਡੂੰਘੀ ਸਾਂਝ ਪਾ ਲੈਣੀ, ਇਹੀ ਸਾਡਾ ਡੰਡਾ ਹੈ। ਪਰਮਾਤਮਾ ਦੀ ਹੋਂਦ ਹਰ ਸਥਾਨ ਤੇ ਵੇਖਦਾ ਹਾਂ, ਇਹੀ ਸਾਡੇ ਪਿੰਡੇ ਤੇ ਮਲੀ ਹੋਈ ਭਭੂਤ ਹੈ। ਪਰਮਾਤਮਾ ਦੀ ਵਡਿਆਈ ਕਰਦੇ ਰਹਿਣਾ ਸਾਡਾ ਜੋਗ ਹੈ।
ਭਰਥਰੀ ਨੇ ਫਿਰ ਕਿਹਾ ਕਿ ਜੋ ਕਮਾਉਣ ਨਾਲ ਸਾਰੀ ਸ੍ਰਿਸ਼ਟੀ ਬਰਾਬਰ ਵਿਆਪਦੀ ਹੈ, ਲਿਵ ਲੱਗੀ ਕਦੇ ਨਹੀਂ ਟੁੱਟਦੀ, ਇਸ ਲਈ ਪਰਮ ਪਦ ਦੀ ਪ੍ਰਾਪਤੀ ਇੱਕ ਸੱਚੇ ਜੋਗੀ ਨੂੰ ਹੋ ਜਾਂਦੀ ਹੈ। ਗੁਰੂ ਜੀ ਨੇ ਕਿਹਾ, ਗੁਰੂ ਦੇ ਸਨਮੁਖ ਰਹਿਣਾ ਹੀ ਸਾਡਾ ਧਰਮ ਹੈ, ਜਿਸ ਨਾਲ ਸਾਨੂੰ ਮਾਇਆ ਕਦੇ ਨਹੀਂ ਠੱਗ ਸਕਦੀ। ਸੁਣ ਭਰਥਰੀ, ਅਨੇਕ ਪ੍ਰਕਾਰ ਦੇ ਜੀਵ ਹਨ, ਪਰ ਸਭ ਜੀਵਾਂ ਵਿੱਚ ਇੱਕੋ ਪਰਮਾਤਮਾ ਦੀ ਜੋਤ ਟਿਕੀ ਹੈ, ਇਹੀ ਸਾਡਾ ਬੈਰਾਗਣ ਹੈ। ਭਰਥਰੀ ਨੂੰ ਜਦ ਇਸ ਤੋਂ ਅੱਗੇ ਵਿਚਾਰ ਨਹੀਂ ਆਏ ਤਾਂ ਉਹ ਇੱਕ ਸ਼ਰਾਬ ਦਾ ਪਿਆਲਾ ਲੈ ਕੇ ਗੁਰੂ ਜੀ ਦੇ ਕੋਲ ਆ ਗਿਆ। ਉਸ ਨੇ ਗੁਰੂ ਜੀ ਨੂੰ ਕਿਹਾ ਕਿ ਇਹ ਪਿਆਲਾ ਪੀਣ ਨਾਲ ਚਿੰਤਾ ਅਤੇ ਰੋਗ ਮਿਟ ਜਾਂਦੇ ਹਨ, ਭੁੱਖ ਪਿਆਸ ਨਹੀਂ ਲੱਗਦੀ, ਪਰਮਾਤਮਾ ਵਿੱਚ ਲਿਵ ਜੁੜ ਕੇ ਸਹਿਜ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਜੀ ਨੇ ਉਸ ਨੂੰ ਦੱਸਿਆ ਕਿ ਤੁਸੀਂ ਸੁਰਤ ਜੋੜਨ ਲਈ ਸ਼ਰਾਬ ਪੀਂਦੇ ਹੋ, ਪਰ ਇਹ ਨਸ਼ਾ ਉਤਰ ਜਾਂਦਾ ਹੈ ਅਤੇ ਸੁਰਤ ਟੁੱਟ ਜਾਂਦੀ ਹੈ। ਜੋ ਪਰਮਾਤਮਾ ਦੇ ਸਿਮਰਨ ਦਾ ਰਸ ਪੀਂਦਾ ਹੈ, ਉਹ ਨਸ਼ਾ ਇੱਕ ਵਾਰੀ ਚੜ੍ਹ ਜਾਵੇ ਫਿਰ ਕਦੇ ਨਹੀਂ ਉਤਰਦਾ। ਉਸ ਦੀ ਆਤਮਿਕ ਅਡੋਲਤਾ ਨਾਲ ਦਿਨ ਰਾਤ ਪਰਮਾਤਮਾ ਦੇ ਚਰਨਾਂ ਵਿੱਚ ਲਿਵ ਲੱਗੀ ਰਹਿੰਦੀ ਹੈ, ਜੋ ਗੁਰੂ ਸ਼ਬਦ ਨੂੰ ਆਪਣੇ ਹਿਰਦੇ ਵਿੱਚ ਟਿਕਾ ਕੇ ਰੱਖਦਾ ਹੈ। ਪਰਮਾਤਮਾ ਦੇ ਪ੍ਰੇਮ ਰੂਪੀ ਗੁੜ ਲੈ ਲਓ, ਉਸ ਦੇ ਚਰਨਾਂ ਵਿੱਚ ਜੋੜੀ ਸੁਰਤ ਮਹੂਏ ਦੇ ਫੁੱਲ ਸਮਝ ਲਓ। ਸ੍ਰੇਸ਼ਟ ਕਿਰਦਾਰ ਰੂਪੀ ਕਿੱਕਰ ਦਾ ਸੱਕ ਮੋਹ ਨੂੰ ਮਨ ਵਿੱਚ ਸਾੜ ਕੇ ਭੱਠੀ ਬਣਾ ਲਓ। ਪਰਮਾਤਮਾ ਦੇ ਪਿਆਰ ਦਾ ਪੋਚਾ ਅਰਕ ਵਾਲੀ ਨਾਲੀ ਤੇ ਫੇਰੋ, ਇਸ ਤਰ੍ਹਾਂ ਉਸ ਵਿੱਚੋਂ ਅੰਮ੍ਰਿਤ ਰਸ ਨਿਕਲੇਗਾ। ਇਹ ਅੰਮ੍ਰਿਤ ਰਸ ਪੀਣ ਨਾਲ ਮਸਤੀ ਸਦਾ ਬਣੀ ਰਹਿੰਦੀ ਹੈ। ਸਭ ਗੁਣਾਂ ਦਾ ਦਾਤਾ ਪਰਮੇਸ਼ਰ ਆਪ ਇਹ ਪਿਆਲਾ ਬਖਸ਼ਦਾ ਹੈ। ਪਰਮੇਸ਼ਰ ਦੀ ਮਿਹਰ ਨਾਲ ਜਿਹੜਾ ਇਸ ਅੰਮ੍ਰਿਤ ਦਾ ਵਪਾਰੀ ਬਣ ਜਾਵੇ ਤਾਂ ਉਹ ਮੱਤ ਮਾਰਨ ਵਾਲੀ ਸ਼ਰਾਬ ਦਾ ਤਿਆਗ ਕਰ ਦੇਵੇਗਾ। ਜਿਸ ਮਨੁੱਖ ਦੀ ਗੁਰਬਾਣੀ ਦਾ ਰਸ ਪੀ ਲੈਣ ਦੀ ਆਦਤ ਬਣ ਜਾਵੇ, ਉਹ ਦਰਗਾਹ ਵਿੱਚ ਸੁਰਖਰੂ ਹੋ ਜਾਂਦਾ ਹੈ ਅਤੇ ਉਸ ਨੂੰ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ। ਗੁਰੂ ਜੀ ਨੇ ਕਿਹਾ ਕਿ ਸੁਣ ਭਰਥਰੀ, ਜੋ ਮਨੁੱਖ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਉਹ ਮਾਇਆ ਵਿੱਚ ਨਹੀਂ ਫਸਦਾ। ਉਹ ਮਨੁੱਖੀ ਜਨਮ ਨੂੰ ਹਾਰ ਕੇ ਨਹੀਂ, ਸਗੋਂ ਜਿੱਤ ਕੇ ਦਰਗਾਹ ਵਿੱਚ ਜਾਂਦਾ ਹੈ।
ਉਹ ਸੱਚਾ ਆਨੰਦ ਸਦਾ ਬਣਿਆ ਰਹਿੰਦਾ ਹੈ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਲੋਕਾਂ ਦੇ ਸੁਣਨ ਲਈ ਸ਼ੇਅਰ ਕਰ ਦੇਣਾ ਅਤੇ ਇਹ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।